ਇਕੱਠਾ ਕਰਕੇ ਸਮਾਨ ਲੈ ਆਉਣਾ ਸੀ ਇਹਨਾਂ ਨੇ।
ਚੋਰੀ ਕਰਨ ਆਏ ਸੀ।
ਸਮਾਨ ਤੁਹਾਡਾ ਡੁਪਲੀਕੇਟ ਹੈ, ਇਹਨਾਂ ਨੇ ਟੈਸਟ
ਵੀਰੇ, ਤੂੰ ਟੈਸਟ ਕਰਾ ਲਾ ਪਹਿਲਾਂ। ਮੇਰੀ ਗੱਲ ਸੁਣ, ਕੰਪਨੀ ਦੀ ਕੰਪਨੀ ਟੀਮ ਮੰਗਾ ਲਾ ਉਰੇ, ਠੀਕ ਹੈ? ਜੇ ਕੋਈ ਬੰਦਾ ਕਹਿ, ਉਹ ਡਿਸਟ੍ਰੀਬਿਊਟਰ ਖੜਾ ਹੈ, ਆਥੋਰਾਈਜ਼ਡ ਡਿਸਟ੍ਰੀਬਿਊਟਰ, ਉਹ ਖੜੇ ਨੇ। ਇੱਕ ਮਿੰਟ, ਉਹ ਡਿਸਟ੍ਰੀਬਿਊਟਰ ਖੜਾ ਹੈ, ਉਹ ਡਿਸਟ੍ਰੀਬਿਊਟਰ ਖੜਾ ਹੈ।
ਓ ਯਾਰ, ਸਾਰੀਆਂ ਗੱਲਾਂ
ਕਾਰਵਾਈ ਹੋਈ ਆ, ਪੈਸੇ ਰਹਿ ਗਿਆ।
ਆਖਰ ਇਹ ਹੰਗਾਮਾ ਕਿਉਂ ਹੋਇਆ, ਹੁਣ ਤੁਹਾਨੂੰ ਇਹ ਵੀ ਸਮਝਾ ਦਿੰਨੇ ਆ। ਜਾਣਕਾਰੀ ਮੁਤਾਬਕ ਇਸ ਕਰਿਆਨਾ ਸਟੋਰ 'ਚ ਪੁਲਿਸ ਪਾਰਟੀ ਲੈ ਕੇ ਇਹ ਟੀਮ ਰੇਡ ਕਰਨ ਪਹੁੰਚੀ ਸੀ। ਇਸ ਟੀਮ ਵੱਲੋਂ ਦੁਕਾਨਦਾਰ ਮਾਲਕ ਤੇ ਇਹ ਇਲਜ਼ਾਮ ਲਗਾਇਆ ਗਿਆ ਕਿ ਉਹਨਾਂ ਵੱਲੋਂ ਨਕਲੀ ਸਮਾਨ ਰੱਖਿਆ ਹੋਇਆ ਹੈ, ਨਕਲੀ ਸਮਾਨ ਲੋਕਾਂ ਨੂੰ ਵੇਚਿਆ ਜਾ ਰਿਹਾ ਹੈ, ਪਰ ਦੁਕਾਨਦਾਰ ਵੱਲੋਂ ਸਮਾਨ ਅਸਲੀ ਹੋਣ ਦਾ ਦਾਅਵਾ ਕੀਤਾ ਗਿਆ। ਦੇਖਦੇ ਹੀ ਦੇਖਦੇ ਇਹ ਹੁੰਦੀ ਗੱਲਬਾਤ ਬਹਿਸਬਾਜ਼ੀ ਤੱਕ ਪਹੁੰਚ ਗਈ।
ਇਹ ਤੁਸੀਂ ਛੱਡ ਰਹੇ ਹੋ, ਇਹ ਕਿਉਂ ਛੱਡ ਰਹੇ ਹੋ? ਇਹ ਕਿਉਂ ਛੱਡ ਰਹੇ ਹੋ?
ਉਹ ਸਰ ਮੈਂ ਨਹੀਂ ਸਰ, ਛੱਡਿਆ ਸਰ, ਛੱਡਿਆ ਥੋੜੀ ਹੈ ਮੈਂ।
ਇਹ ਕਿਉਂ ਛੱਡ ਰਹੇ ਹੋ? ਦਿਖਾਓ ਨਾ, ਤੁਸੀਂ ਤਾਂ ਕਹਿੰਦੇ ਇਹ ਵੀ ਨਕਲੀ ਹੈ, ਦਿਖਾਓ। ਖੋਲੋ, ਖੋਲੋ, ਫਟਾਫਟ ਕਰੋ।
ਉਹ ਇੱਕ ਹੋਰ ਇੱਕ ਹੋਰ ਥੋਤੇ ਮੈਂ ਲੈ ਕੇ ਥੋਤੇ ਲੈ ਕੇ ਔਖਾ ਕਰਨਾ ਪਲੀਜ਼।
ਖੋਲੋ ਇਹਨੂੰ। ਇਹਨੂੰ ਖੋਲ ਦੋ। ਤੂੰ ਇਹਨੂੰ ਖੋਲ। ਇਹਨੂੰ ਖੋਲੋ।
ਠੀਕ ਹੈ।
ਖੋਲੋ ਇਹਨੂੰ।
ਜੇ ਇਹ ਅਸਲੀ ਹੈ ਫਿਰ ਇਹ ਕਿਉਂ
ਹਾਂ, ਫਿਰ ਛੱਡ ਕਿਉਂ ਰਹੇ ਹੋ? ਖੋਲੋ।
ਸਰ, ਮੈਂ ਥੋੜੀ ਨਹੀਂ ਉਹ ਪੈਕਿੰਗ ਸੀ ਸਰ ਇਹ, ਮੈਂ ਤਾਂ ਕਰਕੇ ਕਹਿੰਦਾ ਸੀ ਪੈਕਿੰਗ ਸੀ ਇਹ।
ਜਿਹੜਾ ਅੱਗੇ ਪਿਆ ਉਹੀ ਚੱਕੋ।
ਤੁਸੀਂ
ਕਿਵੇਂ ਹਿਸਾਬ ਸਰ, ਜਿਹੜੇ ਇਹਦੇ ਰੈਪਰ ਦਾ ਜਿਹੜੀ ਇਹਦੀ ਫਿਨਿਸ਼ਿੰਗ ਹੈ ਸਰ, ਉਹਦੇ ਵਿੱਚ ਬੜਾ ਬੜਾ ਫਰਕ ਹੈ। ਤੇ ਜਿਹੜੀ ਇਹ ਟਿਊਬ ਆ, ਤੁਸੀਂ ਇਹਨੂੰ ਚਾਰ ਦਿਨ ਧੁੱਪਾਂ 'ਚ ਰੱਖ ਕੇ ਦੇਖ ਲਓ ਸਰ, ਇਹ ਬਿਲਕੁਲ ਡਲ ਹੋ ਜਾਣੀ ਹੈ। ਤੇ
ਬੰਦਾ ਡੱਲ
ਤੇ ਸਰ, ਜ- ਜਿਹੜੇ ਇਹਦੇ ਸੀਰੀਅਲ ਨੰਬਰ ਲੱਗੇ ਹੋਏ ਆ ਸਰ, ਇਹ ਇਹ- ਇਹਨਾਂ ਤੋਂ ਵੀ
ਇਹ
ਸਰ ਡੁਪਲੀਕੇਟ ਸਰ।
ਇਹ ਸਰ ਤੇ ਐਵੇਂ ਹੀ ਕਰਦੇ ਨੇ।
ਆਹ ਦੇਖੋ ਸਰ, ਇਹਨਾਂ ਦਾ ਆਹ ਦੇਖੋ ਸਰ, ਇਹਦੇ 'ਚ ਪਾਣੀ ਨਿਕਲਦਾ ਜੀ। ਠੀਕ ਹੈ ਸਰ।
ਅਸਲੀ में
ਅਸਲੀ ਵਾਲਾ ਵੀ ਤਾਂ ਚੱਕ
ਇਹ ਤਾਂ ਜਿਵੇਂ ਐਡ ਸਰ ਉਵੇਂ ਨਿਕਲ ਰਿਹਾ ਸੀ ਤਾਂ।
ਸਰ।
ਇਹ ਡੁਪਲੀਕੇਟ ਅਸਲੀ ਦਾ ਤਾਂ ਕਿੱਦਾਂ ਹੁੰਦਾ ਫਿਰ? ਅਸਲੀ ਕਿੱਦਾਂ ਨਿਕਲਦਾ?
ਦੇਖੋ ਸਰ, ਆਲ ਆਊਟ ਇਹਨਾਂ ਦਾ ਜਿਹੜਾ ਜਿਹੜਾ ਆਲ ਆਊਟ ਵੀ ਡੁਪਲੀਕੇਟ ਹੈ ਤੇ ਇਹਨਾਂ ਦਾ ਹਰ ਪਿਕ ਵੀ ਡੁਪਲੀਕੇਟ ਆ।
ਇਸ ਦੁਕਾਨ ਮਾਲਕ ਵੱਲੋਂ ਇਹ ਇਲਜ਼ਾਮ ਲਗਾਇਆ ਗਿਆ ਕਿ ਇਹ ਟੀਮ ਨਕਲੀ ਹੈ, ਜਿਨ੍ਹਾਂ ਵੱਲੋਂ ਗਲਤ ਇਲਜ਼ਾਮ ਉਹਨਾਂ ਤੇ ਲਗਾਏ ਜਾ ਰਹੇ ਨੇ। ਇਸ ਦੇ ਨਾਲ ਹੀ ਇਸ ਦੁਕਾਨ ਮਾਲਕ ਵੱਲੋਂ ਰੇਡ ਕਰਨ ਆਈ ਟੀਮ ਨਾਲ ਆਏ ਪੁਲਿਸ ਮੁਲਾਜ਼ਮਾਂ ਤੇ ਵੀ ਉਹਨਾਂ ਨਾਲ ਧੱਕਾ ਕਰਨ ਦੀ ਗੱਲ ਆਖੀ ਗਈ ਹੈ।
ਅਸੀਂ ਆਪਣਾ ਰੂਟੀਨ ਦੇ ਵਿੱਚ ਕੰਮ ਕਰ ਰਹੇ ਸੀ, ਗਾਹਕ ਆ ਰਹੇ ਸੀ, ਅਸੀਂ ਪੈਸੇ ਲੈ ਰਹੇ ਸੀ ਤੇ ਜਾ ਰਹੇ ਸੀ। ਇਹ ਆ ਗਏ ਦਸ ਬੰਦੇ ਦੀ ਟੀਮ ਪੁਲਿਸ ਦੀ ਸੀ, ਇੱਕ ਬੰਦਾ ਇਹਨਾਂ ਦਾ ਸਤਨਾਮ ਸਿੰਘ ਕਿਹੜਾ ਇਹ ਸੀਗਾ ਤੇ ਨਾਲ ਇਹਦੇ ਦੋ ਹੈਲਪਰ ਸੀਗੇ। ਤੇ ਮੈਨੂੰ ਇੱਕ ਪਾਸੇ ਲਿਜਾ ਕੇ ਕਹਿੰਦੇ ਨੇ ਪਹਿਲਾਂ ਸਾਰੇ ਇਹਨਾਂ ਨੂੰ ਜਿਹੜੇ ਗਾਹਕ ਹੈਗੇ ਉਹਨਾਂ ਨੂੰ ਬਾਹਰ ਕੱਢ ਦਿਓ ਤੇ ਜਿੰਨਾ ਤੁਹਾਡਾ ਸਟਾਫ ਹੈ ਇਹਨੂੰ ਅੰਦਰ ਭੇਜੋ ਜਾਂ ਬਾਹਰ ਕੱਢ ਦਿਓ। ਮੈਂ ਕੋਈ ਗੱਲ ਨਹੀਂ, ਕੱਢ ਦਿੰਦੇ ਜੀ, ਸਤਨਾਮ ਲੋਕਲ ਹੈ। ਤੇ ਮੈਂ ਦੱਸ ਰਿਹਾ ਜੀ। ਤੇ ਇਹ ਸ਼ੁਰੂ ਕਰਤਾ ਇਹਨਾਂ ਨੇ, ਕਹਿੰਦੇ ਅਸੀਂ ਰੇਡ ਕਰਨ ਆਏ ਹਾਂ। ਤੇ ਮੈਂ ਕਿਹਾ ਰੇਡ ਕਰ ਲਓ, ਕੋਈ ਗੱਲ ਨਹੀਂ, ਤੁਸੀਂ ਕੀ ਹੈ? ਕਹਿੰਦੇ ਤੁਹਾਡੇ ਕੋਲ ਡੁਪਲੀਕੇਟ ਮਾਲ ਹੈ ਸਾਰਾ। ਮੈਂ ਕਿਹਾ ਮਹਾਰਾਜ, ਸਾਡੇ ਕੋਲ ਕੱਲੇ ਕੱਲੇ ਸੌਦੇ ਦਾ ਬਿੱਲ ਹੈ, ਕੱਲੀ ਕੱਲੀ ਸਾਡੇ ਕੋਲ ਕੰਪਨੀ ਕੋਲੋਂ ਮਾਲ, ਜਿਹੜੇ ਡਿਸਟ੍ਰੀਬਿਊਟਰ ਬਣੇ ਆ, ਉਹਨਾਂ ਕੋਲ ਮਾਲ ਸਾਡਾ ਆਉਂਦਾ ਹੈ।
ਕਹਿੰਦੇ ਨਹੀਂ ਜੀ। ਅਸੀਂ ਉਹਨੂੰ ਕਿਹਾ ਭਾਈ ਤੂੰ ਆਪਣਾ ਇੱਕ ਇੱਕ ਸੈਂਪਲ ਚੈੱਕ ਕਰ ਲੈ, ਜਿੱਥੇ ਭੇਜਦੇ ਇੱਥੇ ਮਰਜ਼ੀ ਚੈੱਕ ਕਰਾ ਤੇ ਆਪਣਾ ਅਹ, ਤੁਸੀਂ ਆਪਣਾ ਟੈਸਟ ਕਰਾਓ ਜਿੱਥੇ ਸਾਨੂੰ, ਅਸੀਂ ਜ਼ਿੰਮੇਵਾਰ ਹਾਂ, ਜੇ ਕੋਈ ਕਲੇ- ਅਸੀਂ ਕਲੇਮ ਕਰਨ ਨੂੰ ਤਿਆਰ ਹਾਂ। ਕਹਿੰਦੇ ਨਹੀਂ ਜੀ। ਇਹਨਾਂ ਨੇ ਜੂੰ ਸਾ- ਸਾਡੇ ਆਹ ਖਾਨੇ ਕੱਢਣੇ ਸ਼ੁਰੂ ਕਰਦੇ ਪੇਸਟਾਂ ਦੇ, ਕੋਲਗੇਟ ਦੇ, ਹਾਰਪਿਕ ਦੇ, ਹਾਰਪਿਕ ਲਾਲ ਦੇ, ਜਾ ਕੇ ਸਾਡੇ ਕੋਲ ਕੰਪਨੀ ਦਾ ਬਿੱਲ ਬਿਲਕੁਲ ਓਰੀਜਨਲ ਔਰ ਕੰ- ਮਾਲ ਓਰੀਜਨਲ, ਇੱਕ ਪਰਸੈਂਟ ਵੀ ਕੋਈ ਕਹਿ ਦੇਵੇ, ਅਸੀਂ ਦੁਕਾਨ ਬੰਦ ਕਰਨ ਨੂੰ ਤਿਆਰ ਹਾਂ। ਜੇ ਕੋਈ ਕਹਿ ਦੇ ਵੀ ਤੁਸੀਂ ਡੁਪਲੀਕੇਟ ਮਾਲ ਵੇਚਦੇ ਹੋ, ਅਸੀਂ ਤਾਂ ਲੋਕਾਂ ਨੂੰ ਹਟਾਉਂਦੇ ਹਾਂ ਵੀ ਭਾਈ ਇਹੋ ਜਿਹਾ ਦੋ ਰੁਪਏ ਤੁਸੀਂ ਸਸਤਾ ਨਾ ਦੇਖਿਆ ਕਰੋ, ਸਾਡੇ ਕੋਲ ਓਰੀਜਨਲ ਮਾਲ ਮਿਲੂਗਾ ਤੁਹਾਨੂੰ। ਪਹਿਲਾਂ ਮੈਂ ਤਾਂ ਸੀਗਾ, ਮੈਂ ਤਾਂ ਕੁਝ ਬੋਲਿਆ ਨਹੀਂ ਹੈ ਜੀ। ਮੈਂ ਕਿਹਾ ਜੀ ਮੁੰਡਾ ਆ ਜਾਣ ਦਿਓ ਤੇ ਉਹ ਤੁਸੀਂ ਗੱਲ ਕਰ ਲਿਓ, ਮੁੰਡਾ ਆ ਜਾਂਦਾ, ਉਹਨੂੰ ਪਤਾ ਬਿੱਲਾਂ ਬੁੱਲਾਂ ਦਾ, ਮੈਨੂੰ ਪਤਾ ਨਹੀਂ, ਮੈਂ ਤਾਂ ਉਰੇ ਤੇ ਕਸਟਮਰ ਅਟੈਂਡ ਕਰਦਾ। ਤੇ ਕਹਿੰਦੇ ਨਹੀਂ ਜੀ। ਤੇ ਮੈਂ ਕਿਹਾ ਜੀ ਦਸ ਮਿੰਟ ਮੈਂ ਫੋਨ ਇਹਨਾਂ ਨੇ ਮੇਰੇ ਸਾਡੇ ਕੋਲ ਆਂਦੀ ਲਾ ਲਏ ਲੈ ਲਏ, ਸਾਡਾ ਡੀਵੀਆਰ ਲਾ ਉੱਪਰੋਂ ਲਾ ਲਿਆ ਜੋ ਵੀ ਹੈ। ਐਸਐਚਓ ਸਾਹਿਬ ਨੇ ਕਿਹਾ ਵੀ ਇਹਨਾਂ ਲਾਓ ਡੀਵੀਆਰ। ਅੱਜ ਇਹਨਾਂ ਮੁੰਡੇ ਨੇ ਕਿਹਾ ਵੀ ਤੁਹਾਡੇ ਕੋਲ ਕੀ ਅਥਾਰਟੀ ਹੈ? ਕਹਿੰਦਾ ਤੂੰ ਚੱਲ ਤੈਨੂੰ ਦੱਸ ਦੇ, ਕਹਿੰਦੇ ਅਥਾਰਟੀ ਵੀ ਤੈਨੂੰ ਦਿਖਾਵਾਂਗੇ ਉੱਥੇ ਜਾ ਕੇ, ਕਹਿੰਦੇ ਤੈਨੂੰ ਨਾਲੇ ਤੂੰ ਤੈਨੂੰ ਕਰਾਂਗੇ ਤੇਰੇ ਪਰਚਾ।
ਉਹ ਜਿਹੜੇ ਬੰਦੇ ਇਹਨਾਂ ਨੇ ਰੋਕੇ ਹੋਏ ਸੀ, ਜਿਹੜੇ ਆਪਣੇ ਆਪ ਨੂੰ ਕੰਪਨੀ ਦੇ ਬੰਦੇ ਦੱਸਦੇ ਸੀ ਵੀ ਅਸੀਂ ਕੰਪਨੀ ਦੇ ਬੰਦੇ ਆਂ, ਉਹਨਾਂ ਦੇ ਕੋਲ ਨਾ ਕੋਈ I card ਨਾ ਕੁਛ, ਉਹ ਟੋਟਲੀ ਫਰਾਡ ਤੇ ਚੋਰ ਬੰਦੇ ਸੀ। ਅਸੀਂ ਰੋਕੇ ਹੋਏ ਸੀ ਤੇ ਜਿਹੜੇ ਵੀ ਆਏ ਪੁਲਿਸ ਦੇ ਅਫਸਰ ਸਾਹਿਬਾਨ, ਉਹ ਇਹ ਕਹਿ ਕੇ ਆਏ ਵੀ ਅਸੀਂ ਇਹਨਾਂ ਨੂੰ ਲੈ ਕੇ ਜਾਣਾ। ਅਸੀਂ ਕਿਹਾ ਜਦ ਤੱਕ ਇਹਨਾਂ ਤੇ ਪਰਚਾ ਦਰਜ ਨਹੀਂ ਹੁੰਦਾ, ਅਸੀਂ ਤੁਹਾਡੇ ਨਾਲ ਇਹਨਾਂ ਨੂੰ ਨਹੀਂ ਭੇਜਣਾ।
ਹੁਣ ਪਰਚਾ ਦਰਜ ਕਰਾ ਰਹੇ ਹੋ ਇਹਨਾਂ ਦੇ ਜਿਹੜੇ ਹੈਗੀ ਹੈ?
ਪਰਚਾ ਸੌ ਪਰਸੈਂਟ ਹੋਊਗਾ, ਐਸਐਚਓ ਤੇ ਕਾਰਵਾਈ ਵੀ ਸੌ ਪਰਸੈਂਟ ਹੋਊਗੀ ਜਿਹਨੇ ਇਹ ਗੁਸਤਾਖੀ ਕੀਤੀ ਹੈ ਇੱਕ ਦੁਕਾਨ ਚੋਂ ਡੀਵੀਆਰ ਲੈ ਕੇ ਲਾਹ ਕੇ ਲੈ ਕੇ ਜਾਣ ਦੀ।
ਇਹ ਹੈਰਾਨ ਕਰਦੀਆਂ ਤਸਵੀਰਾਂ ਖੰਨਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰੇਡ ਕਰਨ ਨੂੰ ਲੈ ਕੇ ਦੁਕਾਨ ਤੇ ਜ਼ਬਰਦਸਤ ਹੰਗਾਮਾ ਹੁੰਦਾ ਦਿਖਾਈ ਦਿੱਤਾ ਹੈ। ਦੁਕਾਨ 'ਚ ਰੇਡ ਕਰਨ ਆਈ ਇਸ ਟੀਮ ਦਾ ਕੀ ਕਹਿਣਾ, ਇਹ ਵੀ ਤੁਸੀਂ ਹੁਣ ਇਹਨਾਂ ਦੇ ਮੂੰਹੋਂ ਹੀ ਸੁਣ ਲਓ।
ਸੈਂਪਲ ਲੈ ਗਿਆ, ਸੈਂਪਲ ਬਾਏ ਕੀਤੇ, ਕੰਪਨੀ ਨੇ ਸੈਂਪਲ ਸਾਰੇ ਕੀਤੇ ਵੀ ਹਾਂ ਦੇਖਿਆ ਵੀ ਜਦ ਚੈੱਕ ਕਰਨ ਤੋਂ ਬਾਅਦ ਇਹ ਸਾਰਾ ਕੁਝ ਡੁਪਲੀਕੇਟ ਆ, ਤਿੰਨੋਂ ਸੈਂਪਲ ਤਿੰਨੋਂ ਡੁਪਲੀਕੇਟ ਆ।
ਤਾਂ ਕਹਿ ਸਕਦੇ ਜਦ ਉਹ ਬਿੱਲ ਹੈਗੇ ਆ ਸਾਰੇ ਕੰਪਨੀ ਦਾ ਮਾਲ
ਸਰ ਬਿੱਲਾਂ ਦੀ ਗੱਲ ਨਹੀਂ ਸਰ, ਬਿੱਲ ਤਾਂ ਕੋਈ ਵੀ ਡਿਸਟ੍ਰੀਬਿਊਟਰ ਦੇ ਸਕਦਾ ਹੈ।
ਨਹੀਂ, ਪੱਕਾ ਬਿੱਲ ਦੇ ਸਕਦਾ ਜੀ ਜਾਲੀ ਮਾਲ ਦਾ?
ਪੱਕਾ ਬਿੱਲ ਪੱਕਾ ਬਿੱਲ ਦੇ ਸਕਦਾ ਕੋਈ ਜਾਲੀ ਮਾਲ ਦਾ?
ਜਾਲੀ ਮਾਲ ਦਾ ਕੋਈ ਬਿੱਲ ਦੇ ਸਕਦਾ?
ਤੇ
ਕੰਪਨੀ ਵਾਲਾ ਜਾਲੀ ਮਾਲ ਦਾ ਪੱਕਾ
ਤੁਸੀਂ ਪ੍ਰੂਵ ਕਰ ਸਕਦੇ ਹੋ ਸਰ? ਮੈਂ ਤੁਹਾਡੇ ਸੌਰੀ, ਮੈਂ ਇੰਟਰਵਿਊ ਦੇ ਵਿੱਚ ਆਇਆ।
ਸਰ ਮੈਂ ਤੁਹਾਨੂੰ ਸਰ ਹਰ ਪਿਕ ਹਰ ਪਿਕ ਸਰ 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 ਜਿਹੜਾ ਹਰ ਪਿਕ ਇਹਨਾਂ ਦਾ ਡੁਪਲੀਕੇਟ ਹੈ, ਆਲ ਆਊਟ ਵੀ ਡੁਪਲੀਕੇਟ ਹੈ, ਕਾਲ ਵੀ ਡੁਪਲੀਕੇਟ ਹੈ।
ਨਹੀਂ, ਤੁਸੀਂ ਕਿਵੇਂ ਕਲੀਅਰ
ਔਰ ਤੁਸੀਂ ਕਿੱਦਾਂ ਜਸਟੀਫਾਈ
ਸਰ ਸਾਰੀਆਂ ਰਿਪੋਰਟਾਂ ਮੈਂ ਮੰਗਾ ਲਈਆਂ, ਉਹ ਕਰਾਇਆ ਸਰ ਸਾਰਾ, ਪਹਿਲਾਂ ਸੈਂਪਲ ਚੈੱਕ ਕਰਾਇਆ ਸਾਰੇ।
ਕਿੱਥੇ ਆ ਰਿਪੋਰਟ ਜੀ?
ਕੋਈ ਰਿਪੋਰਟ ਦੀ ਕਾਪੀ ਕਿੱਥੇ?
ਆ ਸਰ ਹੈਗੀ ਮੇਰੇ ਕੋਲ ਫੋਟੋ ਫੋਨ ਦੇ ਵਿੱਚ ਹੈਗੀ ਹੈ।
ਫੋਟੋਆਂ ਫੋਨ 'ਚ ਨੇ।
ਮਾਮਲਾ ਭਖਦੇ ਦੇਖ ਮੌਕੇ ਤੇ ਡੀਐਸਪੀ ਵੀ ਪਹੁੰਚੇ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਤੱਥ ਸਾਹਮਣੇ ਆਏ ਉਸ ਮੁਤਾਬਕ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ।
ਅੱਜ ਆਪਣਾ ਖੰਨਾ ਸਿਟੀ ਵਨ 'ਚ ਇੱਕ ਵਿਜੇ ਕੁਮਾਰ ਰਕੇਸ਼ ਕੁਮਾਰ ਨਾਂ ਦੀ ਫਰਮ ਹੈ, ਕਰਿਆਨਾ ਸ਼ਾਪ ਹੈ ਜਿੱਥੇ ਆਪਾਂ ਖੜੇ ਹਾਂ। ਇੱਥੇ ਕੋਈ ਸਤਨਾਮ ਸਿੰਘ ਅਹ, ਹੈਗਾ ਸਪੀਡ ਸਰਚ ਨੈਟਵਰਕ ਲਿਮਟਿਡ ਤੋਂ, ਉਹਨਾਂ ਨੇ ਕਾਪੀਰਾਈਟ ਦੀ ਰੇਡ ਕੀਤੀ ਸੀ ਤੇ ਇੱਥੇ ਕੋਈ ਅਹ, ਉਹਨਾਂ ਦਾ ਡੀਵੀਆਰ ਵਗੈਰਾ ਵੀ ਲੱਥਾ ਹੈ, ਜਿਹਦੇ ਸੰਬੰਧ 'ਚ ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਸਾਨੂੰ ਕੰਪਲੇਂਟ ਦਿੱਤੀ ਹੈ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਜੋ ਕੰਪਲੇਂਟ 'ਚ ਕੰਟੈਂਟ ਹੈਗੇ ਉਹਦੇ ਹਿਸਾਬ ਨਾਲ।
ਕਹਿੰਦੇ ਪੁਲਿਸ ਮੁਲਾਜ਼ਮ ਵੀ ਨਾਲ ਲੈ ਕੇ ਆਏ ਸੀ।
ਪੁਲਿਸ ਪਾਰਟੀ ਵੀ ਨਾਲ ਸੀਗੀ ਜੀ। ਉਹਦੇ ਲਈ ਅਸੀਂ ਐਸਐਚਓ ਨੂੰ ਲਾਈਨ ਹਾਜ਼ਰ ਕਰਤਾ ਹੁਣ ਤੱਕ ਤੇ ਜੋ ਵੀ ਜਿਹਦੇ ਤੇ ਐਕਸ਼ਨ ਹੋਊਗਾ, ਲਿਆ ਜਾਊਗਾ।
ਵਾਕਈ ਹੀ ਇਹ ਮਾਮਲਾ ਬੇਹੱਦ ਹੈਰਾਨ ਕਰ ਦੇਣ ਵਾਲਾ ਹੈ। ਫਿਲਹਾਲ ਦੇਖਣਾ ਹੋਵੇਗਾ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਪੁਲਿਸ ਵੱਲੋਂ ਮਾਮਲੇ 'ਚ ਜਾਂਚ ਤੋਂ ਬਾਅਦ ਕੀ ਖੁਲਾਸੇ ਕੀਤੇ ਜਾਂਦੇ ਨੇ। ਜਗਬਾਣੀ ਟੀਵੀ ਲਈ ਵਿਪਨ।